ਇੱਧਰ ਦੇ ਇਲਾਕਾ ਜਿੰਨਾ ਵੀ ਆ ਨਾ, ਸਾਰਾ ਹੀ ਤਕਰੀਬਨ ਵੀ ਡੁੱਬ ਗਿਆ ਸੀਗਾ ਕੱਲ ਬਹੁਤ ਜ਼ਿਆਦਾ। ਤੇ ਚਲੋ ਮਹਾਰਾਜ ਕਿਰਪਾ ਹੀ ਰੱਖਣ ਵੀ ਵਧੀਆ ਰਵੇ ਸਭ ਕੁਝ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤਰੀਕ ਹੋ ਗਈ ਆ ਸ਼ਾਇਦ ਅਠਾਈ, ਤੇ ਅਸੀਂ ਚੱਲੇ ਆ ਪਰਮੀਤ ਦੀਦੀ ਹੁਣਾਂ ਨੂੰ ਲੈਣ, ਮੁਖਤਿਆਰ ਭਾਈ ਹੁਣਾਂ ਨੂੰ ਲੈਣ, ਕਿਉਂਕਿ ਅੱਜ ਬਣਨੀ ਸੀ ਵੀਡੀਓ। ਕੱਲ੍ਹ ਦਾ ਵੀ ਅਸੀਂ ਮਿਸ ਕਰਤਾ, ਕੱਲ੍ਹ ਤੁਸੀਂ ਵਲੌਗ ਦੇਖਿਆ ਹੋਣਾ, ਤੇ ਅੱਜ ਦਾ ਮਿਸ ਕਰ ਨਹੀਂ ਸਕਦੇ ਕਿਉਂਕਿ ਵੀਡੀਓ ਫਿਰ ਮੁੜ ਕੇ ਪੈਣੀ ਨਹੀਂ, ਅਪਲੋਡ ਨਹੀਂ ਹੋਣੀ, ਤੇ ਜਿਹੜਾ ਕੰਮ ਜ਼ਰੂਰੀ ਹੈ ਉਹ ਤੇ ਜ਼ਰੂਰੀ ਹੈ। ਤੇ ਅਸੀਂ ਸੋਚਿਆ ਕਿ ਚਲੋ ਜਾ ਕੇ ਉਹਨਾਂ ਨੂੰ ਲੈ ਆਉਂਦੇ ਆ। ਤੇ ਮੈਂ ਅੱਗੇ ਆ ਤੇ ਮਗਰ ਸਾਡੇ ਆ ਰਹੇ ਨੇ ਉਹ ਲਵਲੀ ਭਾਜੀ ਹੁਣੇ, ਰੈਸਕਿਊ ਟੀਮ ਬਣ ਕੇ ਉਹ ਨਾਲ ਹੀ ਆ ਅੱਜ ਆਪਣੇ। ਤੇ ਸੋਚਿਆ ਕਿ ਚਲੋ ਦੋ ਗੱਡੀਆਂ ਲੈ ਜਾਂਦੇ, ਨਾਲੇ ਜੇ ਕੋਈ ਐਮਰਜੈਂਸੀ ਲੋੜ ਪਏਗੀ ਤੇ ਫਿਰ ਇੱਕ ਗੱਡੀ ਛੱਡ ਆਵਾਂਗੇ, ਜਾਂ ਕੁਝ ਵੀ ਲੋੜ ਪਏਗੀ ਤੇ ਕਰ ਲਾਂਗੇ। ਤੇ ਉੱਦਾਂ ਵੀ ਇਹਨਾਂ ਦਾ ਵੀ ਜੀ ਨਹੀਂ ਲੱਗਣਾ ਘਰ, ਤੇ ਮੈਂ ਕਿਹਾ ਚੱਲ ਨਾਲ ਹੀ ਚਲੋ ਮੇਰੇ। ਪਰ ਅਸੀਂ ਇੱਧਰ ਆ ਕੇ ਵੇਖਿਆ, ਸਾਡੇ ਉੱਧਰ ਇਲਾਕੇ 'ਚ ਪਾਣੀ ਘੱਟ ਆ, ਇੱਧਰ ਪਾਣੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਤਲਬ ਪਾਣੀ ਆ ਜਿਹੜਾ ਸੜਕ ਨੂੰ ਵੀ ਟੱਚ ਕਰਨ ਡਿਆ ਕਿਤੇ ਕਿਤੇ। ਤੇ ਪਰਮੀਤ ਦੀ ਫੋਨ ਕਰਨ ਡਏ, ਮੈਂ ਪਹਿਲਾਂ ਗੱਲ ਕਰ ਲਾਂ, ਫੇਰ ਤੁਹਾਡੇ ਨਾਲ ਗੱਲਬਾਤ ਕਰਦੇ ਆ ਜੀ। ਆਹ ਜਿਹੜਾ ਰੋਡ ਵਾ ਕੱਲ ਸਾਰਾ ਬਿਲਕੁਲ ਐਨ ਭਰਿਆ ਸੀਗਾ ਪਾਣੀ ਦੇ ਨਾਲ, ਵੀ ਬਿਲਕੁਲ ਉੱਪਰ ਤੱਕ ਪਾਣੀ ਜਿਹੜਾ ਉਹ ਆਇਆ ਸੀਗਾ, ਤੇ ਮੈਨੂੰ ਲੱਗਦਾ ਅੱਧਾ ਅੱਧਾ ਫੁੱਟ ਪਾਣੀ ਤਾਂ ਵੀ ਹੋਏਗਾ। ਅੱਜ ਉੱਦਾਂ ਇਹ ਫਰਕ ਵਾ ਵੀ ਪਾਣੀ ਇੰਨਾ ਜ਼ਿਆਦਾ ਨਹੀਂਗਾ, ਪਰ ਜਿੱਦਾਂ ਜਿੱਥੋਂ ਜਿੱਥੋਂ ਸੜਕ ਨੀਵੀਂ ਆ ਵੀ ਪਾਣੀ ਦਾ ਵਹਾਅ ਨਹੀਂ ਆ। ਪੰਪ ਜਿਹੜਾ ਕੱਲ ਸਾਰਾ ਡੁੱਬਿਆ ਸੀ, ਮੈਂ ਤੁਹਾਨੂੰ ਕਲਿੱਪ ਲਾ ਦੂੰਗਾ। ਆ ਅਜੇ ਵੀ ਜਿਹੜਾ ਪਾਣੀ ਸੜਕ ਦੇ ਉੱਤੇ ਕਿਤੇ ਕਿਤੇ ਖੜਾ ਆ। ਤੇ ਬਾਕੀ ਤੁਸੀਂ ਸਾਰੇ ਜਣੇ ਜਿੱਥੇ ਜਿੱਥੇ ਵੀ ਕਿਤੇ ਪਾਣੀ ਆਇਆ ਵਾ, ਸਾਰੇ ਜਣੇ ਭਾਈ ਆਪਣਾ ਧਿਆਨ ਰੱਖੋ, ਆਪਣੇ ਆਂਢੀਆਂ ਗੁਆਂਢੀਆਂ ਦਾ ਧਿਆਨ ਰੱਖੋ, ਕਿਉਂਕਿ ਇਹੋ ਸਮਾਂ ਵਾ ਜਿੱਥੇ ਅਸੀਂ ਇੱਕ ਦੂਜੇ ਦਾ ਸਾਥ ਦੇ ਸਕਦੇ ਹਾਂ, ਹਨਾ। ਤੇ ਬਾਕੀ ਆਹ ਵੇਖੋ ਅੱਗੇ ਹੁਣ ਵਿਊ ਜਿਹੜਾ, ਪਾਣੀ ਦੇ ਵਾਹਵਾ ਵੀ ਇੱਥੇ ਹੋ ਗਿਆ ਵਾ। ਪਰ ਇਹ ਆ ਵੀ ਇੰਨਾ ਠੀਕ ਆ ਵੀ ਪਾਣੀ ਦਾ ਵਹਾਅ ਨਹੀਂਗਾ ਹੈਗਾ, ਪਾਣੀ ਖੜਾ ਆ। ਮਗਰ ਲਵਲੀ ਹੁਣੇ ਵੀ ਮਗਰ ਆਉਣ ਡੇ ਆ, ਉਮੀਦ ਆ ਵੀ ਸਹੀ ਸਲਾਮਤ ਆ ਜਾਣਗੇ। ਇੱਧਰ ਵੇਖੋ, ਅਸੀਂ ਕਹਿ ਤਾਂ ਦਿੰਨੇ ਆ ਵੀ ਪਾਣੀ ਆ ਗਿਆ, ਬੜੇ ਮਖੌਲ ਵੀ ਕਈ ਵਾਰੀ ਕਰ ਦਿੰਨੇ ਆ, ਪਰ ਜਿੱਧਰ ਪਾਣੀ ਆਇਆ ਵਾ ਇਹ ਪਾਣੀ ਦਾ ਨੁਕਸਾਨ ਜਿਹੜਾ ਉਹਨਾਂ ਨੂੰ ਹੀ ਪਤਾ ਵਾ, ਅਸੀਂ ਕੁਛ ਨਹੀਂ ਇਹ 'ਚ ਕਹਿ ਸਕਦੇ। ਮਤਲਬ ਜਿਨ੍ਹਾਂ ਦੇ ਘਰ ਅੱਗ ਲੱਗੀ ਹੁੰਦੀ ਉਹਨਾਂ ਨੂੰ ਹੀ ਪਤਾ ਹੁੰਦਾ। ਸੋ ਇਹ ਕੋਈ ਨਾ ਜੀ ਨਾ ਗਲਤ ਓਵਰਟੇਕ ਨਾ ਕਰੋ ਜਨਾਬ ਜੀ।
ਆ ਮੋਟਰਸਾਈਕਲ ਮੇਰਾ ਤਾਂ ਲੰਘ ਲੈਂਦੀ ਹੈ ਫੇਰ ਹੀ ਹਨਾ, ਆ ਫੇਰ ਔਖਾ ਹਨਾ ਕੰਮ। ਉਹ ਮੋਟਰਸਾਈਕਲ ਵਾਲਾ ਵੀਰ ਲੰਘ ਹੀ ਜਾਵੇ। ਹਾਂਜੀ, ਇੱਥੇ ਤਾਂ ਕੋਈ ਜ਼ਿਆਦਾ ਹੀ ਪਾਣੀ ਆ। ਅਸੀਂ ਆਏ ਆ ਗੰਜੀ ਪਿੰਡ ਤੇ ਇਹ ਯਾਰੀ ਦੇ ਮਾਰੇ ਉਦਾਂ ਹੀ ਮੇਰੇ ਨਾਲ ਤੁਰ ਪਏ ਪਾਣੀ ਦੇ ਵਿੱਚ।
ਨਹੀਂ ਆਉਣਾ ਪੈਣਾ ਯਾਰ,
ਉਹ ਗੱਡੀ ਵੀ ਲੈ ਆਏ ਨਾਲ, ਦੂਜੀ ਵੀ ਆਪਣੀ ਵੀ। ਹੈਂ ਲਵਲੀ, ਉਹ ਇੱਕ ਤਾਂ ਮਰਨਾ ਹੀ ਆ, ਦੂਜਿਆਂ ਜ਼ਰੂਰ ਮਰਨਾ। ਲਓ ਬਈ, ਭਾਜੀ ਹੁਣਾਂ ਨੂੰ ਤਾਂ ਅਸੀਂ ਰੈਸਕਿਊ ਕਰ ਲਿਆ ਵਾ ਤੇ ਲਵਲੀ ਭਾਜੀ ਨੇ ਮਿਲਣਾ ਆਪਣੀ ਮਾਸੀ ਜੀ ਨੂੰ ਮਿਲਣਾ।
ਲੈ ਚੱਲੇ ਆ। ਮਾਸੀ ਨੂੰ ਮਿਲਣ ਚੱਲੇ ਆ।
ਕੀ ਦੇ ਜੀ ਮਾਸੀ ਨੂੰ ਦਲੀ ਦਾ ਦਾਲ ਤੇ ਵਿਖਾ।
ਦੜੀ ਦਾਲ
ਨਹੀਂ ਸੌਖੇ ਹੁੰਦੇ ਤੇ ਅਸੀਂ ਦੇਣਾ ਕੱਖ ਨਹੀਂ। ਨਹੀਂ ਭਾਜੀ,
ਉਦਾਂ ਤੇ ਅਸੀਂ ਸੜਕਾਂ ਤੋਂ ਤੇ ਬਚ ਗਏ, ਪਰ ਇੱਥੇ ਲਵਲੀ ਨੂੰ ਡੋਬ ਦੇਣਾ।
ਨਹੀਂ ਬਸ ਇਹੋ ਹੀ ਆ, ਅੰਤ ਵਾ ਪਾਣੀ ਦਾ।
ਉਦੋਂ ਦਾ ਮੈਂ ਨੀ ਘਰੋਂ ਬਾਹਰ।
ਲਵਲੀ ਲਵਲੀ ਦੀ ਵੇਖ ਲੈਣ ਪੁੱਛ ਗਿੱਛ ਕਿੰਨੀ ਕੁ ਹੁੰਦੀ ਭਲਾ ਪਾਣੀ 'ਚ।
ਨਹੀਂ, ਮੈਂ ਕਹਿਣ ਡਿਆ ਇੱਧਰ ਇੱਧਰ ਆਓ, ਉੱਪਰ ਉੱਪਰ ਤੇ ਛਾਣ ਕੇ ਥੱਲੇ ਵਾਂਡੇ
ਉਹ ਪਾਗਲ ਹੋ ਗਏ ਤੁਸੀਂ
ਆ ਪੱਕਾ ਵਾ ਥਾਂ ਇੱਥੇ।
ਸੌਂਦਾ ਮੁੰਡਿਆਂ ਨੂੰ ਨਾ।
ਮੁੰਡੇ, ਮੰਨਦੇ ਨਹੀਂ ਕਿ ਪਾਣੀ ਨੂੰ ਕੱਖ ਵੀ।
ਓਏ ਅਸੀਂ ਤੇ ਭਾਈਏ ਲੈਣ ਆਏ ਸੀ ਵੀਡੀਓ ਡੋਗੀ ਭਾਈਏ ਦੀ।
ਮਾਸੀ ਇੱਥੇ ਕੀ ਆ ਥੱਲੇ?
ਕੋਈ ਨਹੀਂ, ਫੇਰ ਕਿਤੇ ਛੱਡਣਾ
ਤੇ ਕੱਲ ਨਹੀਂ ਜ਼ੋਰ ਨਾਲ ਮਾਮਨਾ ਕੀਤਾ।
ਪਾਣੀ ਜਿਹੜਾ ਇੱਥੋਂ ਤੱਕ ਘੱਟੋ ਘੱਟ ਡੇਢ ਦੋ ਫੁੱਟ ਵਾ ਤੇ ਉੱਤੇ ਡੇਢ ਫੁੱਟ ਹੋਰ, ਸਾਢੇ ਤਿੰਨ ਤਿੰਨ ਫੁੱਟ ਪਾਣੀ ਚੜ ਗਿਆ ਨਾ ਪਾਣੀ।
ਕੱਲ ਜ਼ਿਆਦਾ ਹੋਣਾ।
ਹਾਂ, ਸਾਢੇ ਤਿੰਨ ਤੇ ਚੜ ਗਿਆ।
ਪਾਣੀ ਪਾਣੀ
ਸਾਢੇ ਤਿੰਨ ਬੋਲੇ ਚ ਚੜ ਗਿਆ
ਜੇ ਨਹੀਂ
ਬਾਂਦਰ
ਬਣਾਓ ਬਣਾਓ ਵੀਡੀਓ ਨਾਲ ਯਾਰ।
ਤੇ ਰਹਿਣ ਦੇ। ਨਹੀਂ ਬਣਾਤਾ ਵਲੋਗ ਮਾਸਟਰ ਜੀ, ਵਲੋਗ ਹੀ ਬਣਾਉਂਦੇ ਹੋਰੇ ਕਾਂਡੇ ਵੇਲੇ।
ਬਣਾਤਾ ਮਾਸਟਰ ਜੀ, ਬਣਾਤਾ ਵਲੌਗ ਹੀ ਬਣਾਉਂਦੇ ਇਹਨਾਂ ਨੂੰ ਕਿ ਜੰਮੇ ਮਰੇ ਨਾ ਕਿਸੇ ਨਾਲ।
ਨਹੀਂ, ਉਹ ਅੰਕਲ ਨੂੰ ਯਾਰ ਪਾਣੀ ਪਹੁੰਚਾਉਣਾ, ਅੰਕਲ ਕਹਿੰਦਾ ਪਾਣੀ ਪਹੁੰਚਾ ਕੇ ਹਨਾ, ਪਾਣੀ ਦੇ ਕੇ ਜਾਣਾ।
ਸਰਪੰਚ। ਲਓ ਬਈ, ਭਾਜੀ ਹੁਣਾਂ ਨੂੰ ਤਾਂ ਅਸੀਂ ਲੈਣ ਤਾ, ਪਰ ਇੱਥੇ ਸਾਨੂੰ ਹੋਰ ਹੀ ਇੱਕ ਘੇਰਾ ਪੈ ਗਿਆ ਮੱਝਾਂ ਦਾ। ਹੈਂ ਵੀਰ?
ਨੀ ਰਾਣੀਏ ਚੱਲ ਨੀ,
ਬਣ ਗਈ ਡਿਆ ਹੋਈ, ਅੱਗਿਓਂ ਗੱਡੀਆਂ ਆਉਣੀਆਂ, ਪਾਣੀ ਨੇ ਪਾਣੀ ਚੜਿਆ ਪਿਆ ਵਾ।
ਚੱਲ ਨੀ ਰਾਣੀਏ, ਚੱਲ ਨੀ ਰਾਣੀਏ, ਚੱਲ ਚੱਲ ਨੀ ਰਾਣੀਏ, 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 ਚੱਲ ਨੀ ਰਾਣੀਏ,
ਅਲਟੋ ਕਾਮਯਾਬ ਆ ਬਈ, ਅਲਟੋ ਬੜੀ ਕਾਮਯਾਬ ਗੱਡੀ ਆ ਵੀ। ਬੱਲੇ ਬੱਲੇ ਬੱਲੇ, ਵੇਖੋ ਬਣ ਕੇ ਡਿਆ ਵਾ ਅਲਟੋ। ਮੈਂ ਨਾ ਵੀ ਅਲਟੋ ਲੈ ਗਈ ਖਿੱਚ ਕੇ ਸਭ ਕੁ ਔਰ ਸਵਿਫਟ ਦੀ ਤੇ ਪਲੇਟ ਟੁੱਟ ਗਈ ਅੱਗੇ, ਤੇ ਅਲਟੋ ਨਾਲ ਅਲਟੋ ਬੜੀ ਕਾਮਯਾਬ ਹੋ ਗਈ, ਮੰਨ ਗਏ ਗੱਡੀ ਨੂੰ ਬਈ।
ਚੱਲ ਨੀ ਰਾਣੀਏ, ਚੱਲ ਨੀ ਰਾਣੀਏ। ਲੈ ਵੇ ਲੰਘ ਗਿਆ ਵੱਡਾ ਰਿਸਕ ਲੰਘ ਗਿਆ।
ਆਹੋ।
ਅਸੀਂ ਤੇ ਉਧਰੋਂ ਆਏ, ਜਿਹੜੇ ਇਲਾਕੇ 'ਚ ਰਹਿਣ ਦੇ ਆ ਉਹਨਾਂ ਦਾ ਕੀ ਵਿਚਾਰਿਆਂ ਦਾ ਹਾਲ ਹੁੰਦਾ ਹੋਊਗਾ। ਪਾਣੀ ਵੇਖ ਕੇ ਉਹਦਾ ਡਰ ਆਉਣ ਡਿਆ ਵਾ। ਤੇ ਆ ਘਰ ਵੇਖੋ ਕਿ ਸਕੂਲ ਵਾਲਾ ਲਵਲੀ ਏ, ਸਕੂਲ ਹੀ ਉਹ। ਆਹ ਵੇਖੋ ਲੋਕਾਂ ਦਾ ਵਿਚਾਰਿਆਂ ਦਾ ਕੀ ਹਾਲ ਆ। ਕੀ ਕਰਨ, ਮਜਬੂਰੀ ਆ, ਜਾਣਾ ਹੀ ਪੈਣਾ ਕਿਤੇ ਨਾ ਕਿਤੇ। ਪਾਣੀ ਵੇਖੋ ਕਿੰਨਾ ਜ਼ਿਆਦਾ ਪਾਣੀ ਆ। ਗੱਡੀਆਂ ਕਰਨ ਲੱਗਿਆ ਵੀ ਡਰ ਲੱਗਣ ਡਿਆ ਵੀ ਕਿੱਦਾਂ। ਵੇਖੋ ਸਹੀ ਬੰਨ ਕੇ ਡਿਆ ਹੁਣ। ਅੱਗੇ ਅੱਗੇ ਜੋਬਨ ਭਾਈ ਦੀ ਗੱਡੀ ਜਾਣ ਡਈ ਆ, ਪਿੱਛੇ ਪਿੱਛੇ ਆਪਾਂ ਜਾਣ ਡੇ ਆ, ਤੇ ਇੰਨਾ ਵੀ ਜ਼ਿਆਦਾ ਡਰ ਲੱਗਣ ਡਿਆ ਤੁਹਾਨੂੰ ਕੀ ਦੱਸੀਏ। ਨਿਕਲ ਜਾਣੀ ਵੈਸੇ ਅੱਗੇ, ਬਸ ਅੱਗੇ ਜਾ ਕੇ ਉੱਚਾ ਆ ਜਾਣਾ ਵਾ। ਬਸ ਇੰਨਾ ਹੀ ਆ ਲਵਲੀ, ਇੰਨਾ ਕੀ ਹੈ ਪਾਣੀ ਜ਼ਿਆਦਾ।
ਹੂੰ
ਵੇਖੋ ਵੀ ਕਿੰਨੇ ਮਾੜੇ ਹਾਲਾਤ ਵਾ ਇੱਧਰ, ਕੀ ਬਣਿਆ ਉਹ ਲੋਕਾਂ ਦੇ ਵਿਚਾਰਿਆਂ ਦਾ। ਘਰਾਂ 'ਚ ਪਾਣੀ ਚਲ ਗਿਆ ਵਾ। ਕਿੱਡੀ ਕਿੱਡੀਆਂ ਸੋਹਣੀਆਂ ਕੋਠੀਆਂ ਪਾਈਆਂ ਲੋਕਾਂ ਨੇ ਯਾਰ। ਚਲੋ ਨਿਕਲ ਗਿਆ ਬਾਬੇ ਦਾ ਨਾਂ ਲੈ ਕੇ ਇੰਨਾ ਕਿਤੇ। ਅੱਗੇ ਵੇਖੋ ਹੁਣ ਕੀ ਬਣਦਾ।
ਵੀਡੀਓ ਅਸੀਂ ਘਰ ਆ ਕੇ ਬਣਾ ਲਈ ਆ। ਤੇ ਹਾਂਜੀ, ਇਹ ਸਾਡੇ ਦਾਦੀ ਜੀ ਵੀਡੀਓ 'ਚ ਆਉਂਦੇ ਹੁੰਦੇ ਕਦੀ ਕਦੀ। ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੱਲ ਜਾ ਅੰਦਰੇ, ਮੰਮੀ ਹੋਣੇ ਅੰਦਰੇ ਚੱਲ ਜਾ।
ਨਹੀਂ, ਕੌਣ ਹੈ?
ਵੀਡੀਓ ਬਣਾਉਣ ਡਿਆ ਵਲੌਗ।
ਅੱਛਾ ਅੱਛਾ, ਤੇ ਤੂੰ ਤਾਂ ਫਿਰ ਫੋਟੋ ਖਿੱਚ ਲਈ ਮੇਰੀ।
ਹਾਂਜੀ, ਤੇ ਫੋਟੋ ਖਿੱਚਣੀ ਨਹੀਂ ਤਾਂ ਵੱਡੀ ਮੇਮ ਵੇਖਾਂ ਕਿੱਡੀ ਹੈ। ਮੰਮੀ ਬੀਬੀ ਕਹਿੰਦੇ ਮੇਰੀ ਫੋਟੋ ਖਿੱਚ ਲਈ। ਤੇ ਬਾਕੀ ਬਹੁਤ ਸਾਰੀਆਂ ਹੁਣ ਤੇ ਵੈਸੇ ਕਿਸ਼ਤੀਆਂ ਵੀ ਉਧਰ ਚੱਲਣੀਆਂ ਪਤਾ ਲੱਗਾ ਵਾ। ਤੇ ਭਾਜੀ ਹੁਣਾਂ ਦਾ ਸਮਾਨ ਛੱਡਣ ਚੱਲੇ ਆ। ਤੇ ਬਸ ਇੰਨੀਆਂ ਗੱਲਾਂ ਦੇ ਨਾਲ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਹੁਣ ਤੁਹਾਨੂੰ ਅਗਲੇ ਵਲੌਗ 'ਚ। ਠੀਕ ਹੈ ਜੀ, ਆਪਣਾ ਸਾਰੇ ਜਣੇ ਖਿਆਲ ਰੱਖੋ।